सारे लोग Ludhiana को भाग रहे हैं। जब Bihar में काम ही नहीं है तो क्या करेंगे? यहीं आएंगे काम करने के लिए परदेश से।
ਮੋਦੀ ਸਾਹਿਬ ਕਹਿ ਰਹੇ हैं बहुत विकास हो गया ਹੁਣ, पिछले 5 साल में बहुत काम किए हैं।
500 अस्सी में क्या करके दिखा दिए हमको।
ਤੁਹਾਡੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਪਿਆ?
कोई जिंदगी में फर्क नहीं
ਹੈ?
ਕੋਈ ਫਰਕ ਨਹੀਂ ਪਿਆ ਭਾਜੀ।
पिया, कोई फर्क नहीं पिया।
Bihar ਤੋਂ ਉੱਤੇ ਹੀ ਰਹਿ ਗਿਆ ਸਰ, ਕੋਈ ਕੰਮ ਨਹੀਂ ਹੈਗਾ Bihar 'ਚ ਬਸ।
ਬਿਹਾਰੀ ਜ਼ਿਆਦਾਤਰ ਕੀ ਸੋਚਦੇ, ਜਿਵੇਂ Punjab ਦੇ ਵਿੱਚ ਕਹਿੰਦੇ ਕਿ ਹੁਣ ਮੁੰਡਾ ਜਵਾਨ ਹੁੰਦਾ ਉਹ ਸੋਚਦਾ ਹੈ ਕਿ ਮੈਂ ਕੈਨੇਡਾ ਚਲਾ ਜਾਵਾਂ, Bihar ਦੇ ਮੁੰਡੇ ਕੀ ਸੋਚਦੇ ਆ ਕਿ Punjab ਆ ਜਾਈਏ?
Bihar में ਕੋਈ ਕੰਮ ਨਹੀਂ ਹੈਗਾ ਭਾਜੀ, ਬਸ ਸਿਰਫ ਉੱਦਾਂ ਹੀ ਰਹਿ ਗਿਆ ਸਰ, ਕੋਈ ਕੰਮ ਨਹੀਂ ਹੈਗਾ Bihar 'ਚ।
ਅਕਸਰ ਇਹ ਚਰਚਾ ਹੁੰਦੀ ਹੈ ਕਿ ਪੰਜਾਬੀ ਕੈਨੇਡਾ ਚਲੇ ਗਏ ਜਾਂ ਪੰਜਾਬੀਆਂ ਨੂੰ ਇਹ ਗਿਲਾ ਹੁੰਦਾ ਕਿ Punjab 'ਚ ਕੰਮ ਨਹੀਂ ਹੈ, ਪਰ Punjab 'ਚ labour ਜਿੰਨੀ ਆਈ ਹੈ ਉਹ Bihar ਯੂਪੀ ਦੀ labour ਆ ਰਹੀ ਹੈ। ਇਹ ਤਸਵੀਰ ਹੈ Ludhiana ਦੇ ਨੇੜੇ ਡੇਹਲੋਂ ਦੇ ਨਾਲ ਪੈਂਦੇ ਇੱਕ ਪਿੰਡ ਦੇ ਵਿੱਚ ਬਣ ਰਹੀ ਫੈਕਟਰੀ ਦੀ, ਜਿੱਥੇ ਤਕਰੀਬਨ ਜਿਹੜੀ labour ਹੈਗੀ ਹੈ ਤੁਹਾਨੂੰ ਉਹ Bihar ਜਾਂ ਯੂਪੀ ਦੀ ਨਜ਼ਰ ਆਊਗੀ।
चलो चलो,
ਗੱਲਬਾਤ ਕਰ ਲੈਂਦੇ ਆ।
सारे लोग Ludhiana को भाग रहे हैं। जब Bihar में काम ही नहीं है तो क्या करेंगे? यहीं आएंगे काम करने के लिए परदेश से।
ਉੱਥੇ ਬਿਲਕੁਲ ਕੰਮ ਨਹੀਂ ਹੈ।
उत्थे कितने काम है।
ਲਾਲੂ ਜੀ, ਨਿਤਿਸ਼ ਜੀ ਉਹ ਕਹਿ ਰਹੇ ਕਿ ਵਿਕਾਸ ਹੋਇਆ, ਨਿਤਿਸ਼ ਜੀ ਕਹਿ ਰਹੇ ਵਿਕਾਸ ਬਹੁਤ ਹੋਇਆ।
अब विकास को उसको मालूम पड़ेगा ना जब विकास के बोल रहे हैं।
ਮੋਦੀ ਸਾਹਿਬ ਕਹਿ ਰਹੇ ਬਹੁਤ ਵਿਕਾਸ ਹੋ ਗਿਆ ਹੁਣ, ਪਿਛਲੇ 5 ਸਾਲ में ਬਹੁਤ ਕੰਮ ਕੀਏ ਹੈ।
500 अस्सी में क्या करके दिखा दिए हमको। मोदी ने कोई
ਤੁਹਾਡੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਪਿਆ ਹੈ?
ਕੋਈ ਫਰਕ ਨਹੀਂ ਪਿਆ ਭਾਜੀ।
जिंदगी में फर्क नहीं पिया, कोई फर्क नहीं पिया,
Bihar ਤੋਂ ਉੱਤੇ ਹੀ ਰਹਿ ਗਿਆ ਸਰ, ਕੋਈ ਕੰਮ ਨਹੀਂ ਹੈਗਾ Bihar 'ਚ, ਬਸ ਥੋੜਾ ਮਾੜਾ ਮੋਟਾ ਕੰਮ ਹੈਗਾ ਬਸ Bihar 'ਚ।
बस
ਬਿਹਾਰੀ ਜ਼ਿਆਦਾਤਰ ਕੀ ਸੋਚਦੇ, ਜਿਵੇਂ Punjab ਦੇ ਵਿੱਚ ਕਹਿੰਦੇ ਕਿ ਹੁਣ ਮੁੰਡਾ ਜਵਾਨ ਹੁੰਦਾ ਉਹ ਸੋਚਦਾ ਹੈ ਕਿ ਮੈਂ ਕੈਨੇਡਾ ਚਲਾ ਜਾਵਾਂ, Bihar ਦੇ ਮੁੰਡੇ ਕੀ ਸੋਚਦੇ ਆ ਕਿ Punjab ਆ ਜਾਈਏ?
Bihar में ਕੋਈ ਕੰਮ ਨਹੀਂ ਹੈਗਾ ਭਾਜੀ, ਬਸ ਸਿਰਫ ਉੱਦਾਂ ਹੀ ਰਹਿ ਗਿਆ ਸਰ, ਕੋਈ ਕੰਮ ਨਹੀਂ ਹੈਗਾ Bihar 'ਚ। ਉਹੀ ਜੋ ਕੋਲ ਜਿਹੜੇ ਮਜ਼ਦੂਰ ਹੈਗਾ 200 100 ਰੁਪਏ ਦੀ ਦਿਹਾੜੀ 'ਤੇ ਉੱਥੇ ਕੰਮ ਕਰਦਾ ਬਸ।
ਬਸ ਉਹ ਇੱਥੇ ਕਿੰਨੇ ਮਿਲ ਜਾਂਦੇ?
ਬਸ ਇੱਥੇ ਤੁਹਾਡੇ 400 450 ਮਿਲ ਜਾਂਦੇ ਹੈਗਾ।
ਉਹ ਪੈਸਾ ਬਚ ਜਾਂਦਾ, ਫਿਰ ਵਾਪਸ ਪਿੰਡ ਵੀ ਭੇਜ ਦਿਓ ਆਪਣੇ ਉੱਥੇ।
ਹਾਂਜੀ ਹਾਂਜੀ ਹਾਂਜੀ।
उत्थे ही जाता है घर को।
ਕੀ ਲੱਗਦਾ ਇਸ ਵਾਰ ਮੋਦੀ ਸਾਹਿਬ ਕੇ Rahul Gandhi
अब सारा तो वही तो
ਆ ਜਾਣਗੇ? ਮੋਦੀ ਸਾਹਿਬ ਦੁਬਾਰਾ ਪ੍ਰਧਾਨ ਮੰਤਰੀ ਬਣਨਗੇ?
वो तो अब तो वो तो पता ही मौका ही बताएगा ना।
वो तो
ਹਾਂ, ਤੁਸੀਂ ਕੀ ਸੋਚਦੇ ਹੋ?
हाँ।
वोट ही बताएगी ना।
ਤੁਸੀਂ 5 ਸਾਲ ਮੋਦੀ ਸਾਹਿਬ ਦੇ ਰਾਜ 'ਚ ਰਹੇ ਹੋ, ਤੁਸੀਂ ਕੀ ਸੋਚਦੇ ਹੋ?
हमको तो कोई फर्क नहीं पड़ा है मोदी के राज में, नहीं पड़ा।
ਨਹੀਂ ਪੜਾ, ਉਵੇਂ ਹੀ ਹੈ ਜ਼ਿੰਦਗੀ।
वैसे वैसे ही जिंदगी है।
ਸੋ ਇਹ ਹਾਸਾ ਠੱਠਾ ਹੈ, ਪਰ ਇਹਦੇ ਵਿੱਚ ਇੱਕ ਵੱਡਾ ਕਟਾਕਸ਼ ਵੀ ਹੈ ਕਿ ਕੰਮ ਦੀ ਭਾਲ ਦੇ ਵਿੱਚ Punjab ਆਉਂਦੇ ਨੇ, ਕੰਮ ਮਿਲਦਾ ਉਹਨਾਂ ਨੂੰ, ਪਰ ਉਹਨਾਂ ਨੇ ਕਿਹਾ ਕਿ ਸਾਡੇ ਸੂਬਿਆਂ ਦੇ ਵਿੱਚ ਕੁਝ ਨਹੀਂ ਹੋਇਆ, ਯੂਪੀ ਦੇ ਵਿੱਚ, Bihar ਦੇ ਵਿੱਚ ਕੋਈ ਹਾਲਾਤ ਸੁਧਰੇ ਨਹੀਂ ਹੈ। 5 ਸਾਲ ਦੀਆਂ ਵਿਕਾਸ ਦੀਆਂ ਗੱਲਾਂ, ਉਸ ਤੋਂ ਬਾਅਦ Nitish Kumar ਦੇ ਨਾਲ ਮਿਲ ਕੇ BJP ਨੇ ਸਰਕਾਰ ਵੀ ਬਣਾਈ, ਲਾਲੂ ਦਾ ਗਠਬੰਧਨ ਜਿਹੜਾ ਸੀ ਉਹ ਤੋੜਿਆ।
ਮਾਇਆਵਤੀ ਰਹੀ, ਉਸ ਤੋਂ ਬਾਅਦ ਅਖਿਲੇਸ਼ ਯਾਦਵ ਦੀ ਸਰਕਾਰ ਯੂਪੀ ਦੇ ਵਿੱਚ ਰਹੀ ਹੈ, ਹੁਣ ਭਾਜਪਾ ਦੀ ਲੰਬੇ ਸਮੇਂ ਤੋਂ ਸਰਕਾਰ ਹੈ, ਤਾਂ ਹਾਲਾਤ ਕਿਉਂ ਨਹੀਂ ਬਦਲੇ ਫਿਰ? Punjab ਦੇ ਵਿੱਚ Punjab ਦੇ ਲੋਕ ਨੇ ਜਿਹੜੇ ਉਹ ਬਾਹਰ ਜਾ ਰਹੇ ਹੈ, Bihar ਯੂਪੀ ਇੱਥੇ ਆ ਰਹੇ ਆ, labour ਕਰ ਰਹੇ ਨੇ ਔਰ ਸਰਕਾਰਾਂ ਦੇ ਉੱਤੇ ਗਿਲਾ ਹੈ ਕਿ ਕੰਮ ਸਾਨੂੰ ਨਹੀਂ ਮਿਲਦਾ। ਤਾਂ ਫਿਰ ਇੱਥੇ ਬੜੀ ਵੱਡੀ ਸਮੱਸਿਆ ਹੈ ਕਿ Punjab ਦੇ ਵਿੱਚ ਹੌਲੀ ਹੌਲੀ ਇਹ ਲੋਕ ਵੱਧ ਰਹੇ ਨੇ, ਫੁੱਲ ਰਹੇ ਨੇ, ਪਰ ਇਹਨਾਂ ਦਾ ਲਿਵਿੰਗ ਸਟੈਂਡਰਡ ਵਧਿਆ ਕਿ ਨਹੀਂ ਵਧਿਆ, ਇਹ ਬਹੁਤ ਵੱਡਾ ਸਵਾਲ ਹੈ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਡੇਹਲੋਂ, Ludhiana.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।